ਸਰ, ਤੁਸੀਂ ਕ੍ਰਿਮੀਨਲ ਲਾਇਰ ਹੋ ਤੇ ਤੁਸੀਂ ਜਦੋਂ ਇਹ ਪਹਿਲੀ ਨਜ਼ਰੇ ਇਹ FIR ਨੂੰ ਦੇਖਿਆ, ਇਹਦੇ ਤੋਂ ਕੀ ਤੁਹਾਨੂੰ ਸਮਝ ਆਇਆ ਕਿ ਕੀ ਕੇਸ ਹੈ ਮਾਲਵਿੰਦਰ ਮਾਲੀ ਦੇ ਖਿਲਾਫ?
ਜੇ ਤੁਸੀਂ ਸਿਰਫ FIR ਨੂੰ ਪੜ੍ਹੋ ਤਾਂ ਕੋਈ ਆਫੈਂਸ ਬਣਦਾ ਨਹੀਂ, ਕਿਉਂਕਿ ਉਹਨੇ ਇਹ ਨਹੀਂ ਕਿਹਾ ਕਿ ਇਹਨਾਂ ਨੇ ਕੀ ਬੋਲਿਆ ਜਿਹਦੇ ਨਾਲ ਕੋਈ ਉਹਦੀਆਂ ਫੀਲਿੰਗ ਕਿਵੇਂ ਹਰਟ ਹੋਈਆਂ। ਦੇਖੋ, FIR ਦੀ ਪਹਿਲੀ ਹੈ ਕਿ ਜੇ ਪੜ੍ਹ ਕੇ ਆਫੈਂਸ ਤਾਂ ਬਣਨਾ ਚਾਹੀਦਾ। ਉਹਨੇ ਸਿੰਪਲੀ ਕਿਹਾ ਜੀ ਮੇਰੀਆਂ ਫੀਲਿੰਗਸ ਹਰਟ ਹੋਈਆਂ, ਧਾਰਮਿਕ ਫੀਲਿੰਗ ਹਰਟ, ਇਹਨਾਂ ਨੇ ਦੇਵੀ ਦੇਵਤਾ ਤੇ ਬੋਲਿਆ। ਜਦ ਤੱਕ ਤੁਸੀਂ ਇਹ ਨਹੀਂ ਕਹਿੰਦੇ ਕਿ ਕੀ ਬੋਲਿਆ, ਉਦ ਤੱਕ FIR ਦਰਜ ਨਹੀਂ ਹੋ ਸਕਦਾ। ਪਰ ਇਹਨਾਂ ਨੇ ਕਰ ਲਿਆ। ਔਰ ਇਹ ਉਹੀ ਸੈਕਸ਼ਨ ਹੈ 299 ਜਿਹੜੀ 295 ਸਿੱਧੂ ਮੂਸੇਵਾਲਾ ਨੇ ਗਾਣਾ ਗਾਇਆ ਸੀ ਕਿ ਜੇ ਤੁਸੀਂ ਕੁਝ ਵੀ ਬੋਲੋ ਅੱਜ ਕੱਲ੍ਹ ਦੇ ਹਾਲਾਤ ਤੇ, ਅੱਜ ਕੱਲ੍ਹ ਦੇ ਸਮਾਜ ਵਿੱਚ, ਤੇ ਸਰਕਾਰਾਂ ਉਹਨੂੰ 295 ਲਾ ਕੇ ਬੰਦ ਕਰਵਾ ਦਿੰਦੀਆਂ। ਇਹ ਇਸ ਕੇਸ ਵਿੱਚ ਤਾਂ ਉਹ ਗਾਣਾ ਦੇ ਹਿਸਾਬ ਨਾਲ ਬਿਲਕੁਲ ਉਹੀ ਜੋ ਗਾਣਾ ਕਹਿ ਰਿਹਾ ਸੀ, ਜੋ ਖਤਰਾ ਸੀ ਬੋਲਣ ਦੀ ਆਜ਼ਾਦੀ ਨੂੰ, ਇਹ FIR ਉਹ ਸਾਬਤ ਕਰ ਰਿਹਾ। ਕਿਉਂਕਿ ਮਾਲਵਿੰਦਰ ਸਿੰਘ ਮਾਲੀ ਨੂੰ ਤਾਂ ਉਸ ਵੇਲੇ ਵੀ, ਉਦੋਂ ਵੀ ਬੇਬਾਕ ਬੋਲਦਾ ਸੀ, ਪਿਛਲੇ 40 ਸਾਲ ਤੋਂ, 50 ਸਾਲ ਤੋਂ ਅਸੀਂ ਉਹਨਾਂ ਨੂੰ ਸੁਣਦੇ ਆ ਰਹੇ ਹਾਂ। ਉਹ ਜਦੋਂ ਖਾੜਕੂ ਗੋਲੀਆਂ ਚੱਲ ਰਹੀਆਂ ਸੀ ਪੰਜਾਬ 'ਚ, ਉਦੋਂ ਵੀ ਉਹਨਾਂ ਨੂੰ ਕਿਸੇ ਨੇ ਅਰੈਸਟ ਨਹੀਂ ਕੀਤਾ। ਇੰਨੀ ਕੁ ਸਮਝ ਸਾਰੀ ਸਰਕਾਰਾਂ ਨੂੰ ਸੀ, ਚਾਹੇ ਉਹ ਇੰਨਾ ਉਦੋਂ ਮਾਹੌਲ ਖਰਾਬ ਸੀ, ਉਸ ਦੇ ਬਾਵਜੂਦ ਉਹਨਾਂ ਨੇ ਘੱਟੋ ਘੱਟ ਉਹਨਾਂ ਨੂੰ ਕਦੇ ਅਰੈਸਟ ਨਹੀਂ ਕੀਤਾ ਜਿਹੜੇ ਸਿਰਫ ਸੱਚਾਈ ਬੋਲਦੇ ਸੀ। ਅੱਜ ਦੀ ਸਰਕਾਰ ਸੱਚ ਬੋਲਣ ਵਾਲੇ ਨੂੰ ਵੀ ਅਰੈਸਟ ਕਰ ਰਹੀ ਹੈ। ਔਰ ਅੱਜ ਕੀ ਖਤਰਾ ਹੈ? ਅੱਜ ਇਹ ਸ਼ਬਦਾਂ ਵਿੱਚ ਕੀ ਖਤਰਾ ਹੈ? ਸੋ ਇਸ ਕਰਕੇ ਇਹ ਤਾਂ ਉਹਨਾਂ ਦਾ ਤਾਂ ਆਨਰ ਹੀ ਹੈ ਕਿ ਜਦੋਂ ਤੁਸੀਂ ਕੋਈ ਇਮਾਨਦਾਰ ਸੱਚ ਬੋਲਣ ਵਾਲੇ ਨੂੰ, ਹਿੰਮਤ ਵਾਲੇ ਬੰਦੇ ਨੂੰ ਅਰੈਸਟ ਕਰਦੇ ਹੋ, ਤਾਂ ਟਰਾਇਲ ਤਾਂ ਸਰਕਾਰ ਦਾ ਹੁੰਦਾ ਕਿ ਇਹ ਕਿਹੋ ਜਿਹੀ ਸਰਕਾਰ ਹੈ ਜਿਹੜੇ ਇੰਨੇ ਸ਼ਬਦ ਨੂੰ ਵੀ ਉਹਨਾਂ ਨੂੰ ਇੰਨੀ ਵੀ ਸੰਵਿਧਾਨ ਦੀ ਸਮਝ ਨਹੀਂ ਹੈ, ਕਾਨੂੰਨ ਦੀ ਸਮਝ ਨਹੀਂ ਹੈ ਕਿ FIR ਤੁਸੀਂ ਕਰ ਹੀ ਨਹੀਂ ਸਕਦੇ। ਪਰ ਕੀਤਾ। ਜੇ ਤੁਸੀਂ ਧੱਕੇਸ਼ਾਹੀ ਕਰਨ ਤੇ ਆ ਜਾਓ ਤਾਂ ਪੁਲਿਸ ਕਰ ਸਕਦੀ ਹੈ, ਚੀਫ ਮਿਨਿਸਟਰ ਕਰਵਾ ਸਕਦਾ ਹੈ। ਮਗਰ ਇਹ ਸਪਸ਼ਟ ਲੱਗਦਾ ਹੈ ਕਿ ਉਹਨਾਂ ਨੇ ਮੈਚੁਰ ਕਮੈਂਟ ਕੀਤਾ ਕੇਜਰੀਵਾਲ ਤੇ, ਉਹਦੀ ਜਿਹੜਾ ਡਿਸੀਜਨ ਮੇਕਿੰਗ ਤੇ, ਉਸ ਡ੍ਰੀਮਸ ਜੋ ਉਹਨਾਂ ਨੇ ਦਿਖਾਏ ਸੀ ਪੰਜਾਬ ਨੂੰ ਜੋ ਪੂਰੇ ਨਹੀਂ ਕੀਤੇ। ਉਹਨਾਂ ਨੇ ਤਾਂ ਪੋਲੀਟੀਸ਼ੀਅਨਸ ਤੇ ਕਮੈਂਟ ਕੀਤਾ। ਜੇ ਹੁਣ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਪੋਲੀਟੀਸ਼ੀਅਨ ਤੇ ਕਮੈਂਟ ਨਹੀਂ ਕਰ ਸਕਦੇ ਤਾਂ ਫਿਰ ਡੈਮੋਕ੍ਰੇਸੀ ਕਾਹਦੀ ਹੈ? ਫਿਰ ਫਰੀਡਮ ਆਫ ਐਕਸਪ੍ਰੈਸ਼ਨ ਕੀ ਹੈ? ਪਰ ਸਟ੍ਰਿਕਟਲੀ ਜੇ ਲੀਗਲ ਟਰਮਸ ਵਿੱਚ ਦੇਖੋ, ਔਰ ਮੈਂ ਉਹ ਵੀਡੀਓ ਵੀ ਦੇਖੀ ਹੈ ਜਿਹੜੀ 12 ਮਿੰਟ ਦੀ ਵੀਡੀਓ ਦੇ ਬੇਸ ਤੇ ਇਹਨਾਂ ਨੇ ਬਣਾਇਆ, ਹਾਲਾਂਕਿ ਉਹਦਾ ਰੈਫਰੈਂਸ ਨਹੀਂ ਦਿੱਤਾ, ਤਾਂ ਕਿ ਕਿਉਂਕਿ ਜੇ ਰੈਫਰੈਂਸ ਦਿੰਦੇ ਤਾਂ ਹੋਰ ਵੀ ਝੂਠੇ ਸਾਬਤ ਹੋਣੇ ਸੀ। ਉਹ ਸਿੱਧਾ ਕਮੈਂਟ ਹੈ ਤਿੰਨ ਬੰਦਿਆਂ ਤੇ, ਉਹ ਪ੍ਰਾਇਮਰੀਲੀ ਕਮੈਂਟ ਹੈ ਅਰਵਿੰਦ ਕੇਜਰੀਵਾਲ ਤੇ ਔਰ ਉਹਦੇ ਝੂਠ ਬੋਲਣ ਤੇ ਔਰ ਜੋ ਪ੍ਰੋਮਿਸਸ ਉਹ ਪੰਜਾਬ ਵਿੱਚ ਕੀਤੇ ਔਰ ਜਿਹੜੇ ਪੂਰੇ ਨਹੀਂ ਕੀਤੇ ਗਏ। ਤੇ ਇਸੇ ਕਰਕੇ ਸਰਕਾਰ ਨੇ ਕੀਤਾ, ਕਿਉਂਕਿ ਸਰਕਾਰ ਨੂੰ ਲੱਗਦਾ ਕਿ ਉਹ ਤਾਂ ਉੱਦਾਂ ਦੀ ਮੂਰਤੀ ਹੈ ਕਿ ਉਸ ਤੇ ਕੋਈ ਕਮੈਂਟ ਕਰ ਨਹੀਂ ਸਕਦਾ। ਇਸ ਕਰਕੇ ਇੱਕ ਪ੍ਰਾਪਰਟੀ ਡੀਲਰ ਨੂੰ ਚੁੱਕ ਲਿਆ ਤੇ ਝੂਠ, ਦੇਖੋ, ਝੂਠ ਦੇ ਹੱਦ ਹੁੰਦੀ ਨਾ। ਤੁਸੀਂ ਇਮਾਨਦਾਰੀ ਨਾਲ ਕਹੋ ਕਿ ਕੇਜਰੀਵਾਲ ਤੇ ਕਮੈਂਟ ਕਰਨਾ ਹੈ, ਉਸ ਤੇ ਬੋਲਣਾ, ਉਸ ਤੇ ਉਹਨੂੰ ਬੁਰਾ ਭਲਾ ਕਹਿਣਾ, ਇਹ ਅਪਰਾਧ ਹੋ ਗਿਆ ਹੁਣ ਪੰਜਾਬ ਵਿੱਚ, ਤੇ FIR ਦਰਜ ਕਰ ਲਓ।
ਉਨੀ ਵੀ ਇਮਾਨਦਾਰੀ ਨਹੀਂ ਹੈ ਕਿ ਅਸੀਂ ਵਧੀਕੀ ਕਰ ਰਹੇ ਹਾਂ, ਘੱਟੋ ਇੰਨਾ ਤਾਂ ਸੱਚ ਬੋਲ ਲਓ। ਤੁਸੀਂ ਇੱਕ ਪ੍ਰਾਪਰਟੀ ਡੀਲਰ ਨੂੰ ਕਹਿ ਰਹੇ ਹੋ ਕਿ ਜੀ ਤੁਸੀਂ ਮੇਰੀਆਂ ਫੀਲਿੰਗ ਹਰਟ ਹੋ ਗਈਆਂ। ਜਦੋਂ ਤੁਸੀਂ ਪੋਲੀਟੀਸ਼ੀਅਨ ਦੇ ਖਿਲਾਫ ਬੋਲ ਰਹੇ ਹੋ, ਤੁਹਾਡੀਆਂ ਫੀਲਿੰਗ ਕਿਵੇਂ ਹਰਟ ਹੋ ਗਈਆਂ? ਉਹਨਾਂ ਨੇ ਆਪ ਪੋਲੀਟੀਸ਼ੀਅਨ ਧਰਮ ਦਾ ਇਸਤੇਮਾਲ ਕਰ ਰਹੇ ਨੇ। ਔਰ ਸਾਰੀ ਜਿਹੜੀ ਸਾਰ ਹੈ 12 ਮਿੰਟ ਦੀ, ਇਹ ਕਿਹਾ ਕਿ ਧਰਮ ਨੂੰ ਜਿਹੜਾ ਇਸਤੇਮਾਲ ਕਰਨਾ ਔਰ ਉਹ ਪੋਲੀਟੀਸ਼ੀਅਨ ਜਿਹੜੇ ਲੁਟੇਰੇ ਨੇ, ਜਿਹੜੇ ਲੋਕਾਂ ਨੂੰ ਲੁੱਟ ਰਹੇ ਨੇ, ਜਿਹੜੇ ਸਕੈਂਡਲ ਕਰ ਰਹੇ ਨੇ, ਉਹ ਧਰਮ ਦੀ ਆੜ ਦੇ ਵਿੱਚ ਕਹਿ ਰਹੇ, ਉਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਉਹ ਲੋਕਾਂ ਨੂੰ ਮਿਸਲੀਡ ਕਰ ਰਹੇ ਨੇ। ਇੱਕ ਪਾਸੇ ਤਾਂ ਆਪਣੇ ਆਪ ਨੂੰ ਡਿਵਿਨਿਟੀ ਨਾਲ ਜੋੜਦੇ ਹੋ, ਧਰਮ ਨਾਲ ਜੋੜਦੇ ਹੋ, ਦੂਸਰੀ ਤਰਫ ਧਰਮ ਦੇ ਮੁਤਾਬਿਕ ਕੋਈ ਕੰਮ ਨਹੀਂ ਕਰਦੇ। ਉਹਨਾਂ ਨੇ ਐਗਜ਼ਾਮਪਲ ਦਿੱਤੀ ਪ੍ਰਾਈਮ ਮਿਨਿਸਟਰ ਦੀ ਵੀ, ਉਹਨਾਂ ਨੇ ਐਗਜ਼ਾਮਪਲ ਦਿੱਤੀ ਚੀਫ ਮਿਨਿਸਟਰ ਦੀ ਵੀ, ਉਹਨਾਂ ਨੇ ਐਗਜ਼ਾਮਪਲ ਦਿੱਤੀ ਅੰਮ੍ਰਿਤਪਾਲ ਦੀ ਵੀ ਕਿ ਅੰਮ੍ਰਿਤਪਾਲ ਕਹਿੰਦਾ ਕਿ ਜੀ ਗੁਰੂ ਮੇਰੇ ਤੋਂ ਕਰਾ ਰਿਹਾ, ਮਗਰ ਜੇ ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਬੋਲੋ ਤਾਂ ਉਹ ਕਹਿਣਗੇ ਜੀ ਤੁਸੀਂ ਗੁਰੂ ਦੇ ਖਿਲਾਫ ਬੋਲਦੇ ਨੇ। ਜਦੋਂ ਕੋਈ ਬੰਦਾ ਆਪਣੇ ਆਪ ਨੂੰ ਧਰਮ ਦੀ ਆੜ ਵਿੱਚ ਆਪਣਾ ਪਰਪਸ ਆਪਣੇ ਹਿਸਾਬ ਨਾਲ ਆਪਣੇ ਨੂੰ ਜੋੜਨ ਲੱਗ ਪੈਂਦਾ, ਫਿਰ ਉਹਨੂੰ ਗੁੱਸਾ ਆਉਂਦਾ। ਜੇ ਉਹ ਕਹਿੰਦੇ ਨੇ ਕਿ ਲੋਕ ਉਹਨੂੰ ਕ੍ਰਿਟਿਸਾਈਜ਼ ਕਰਦੇ, ਉਹ ਕਹਿੰਦਾ ਜੀ ਧਰਮ ਤੇ ਅਟੈਕ ਹੈ। ਇਹ ਜਿਹੜੀ ਡਿਸੈਪਸ਼ਨ ਪੋਲੀਟੀਸ਼ੀਅਨਸ ਜਾਂ ਜਿਹੜੇ ਮਿਨਿਸਟਰ, ਚੀਫ ਮਿਨਿਸਟਰ ਇਸਤੇਮਾਲ ਕਰਦੇ ਨੇ, ਲੋਕਾਂ ਦਾ ਸੈਂਟੀਮੈਂਟਸ ਦਾ ਸ਼ੋਸ਼ਣ ਕਰਦੇ ਨੇ। ਜਦੋਂ ਸੰਵਿਧਾਨ ਕਹਿ ਰਿਹਾ ਹੈ ਕਿ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ, ਧਰਮ ਦੇ ਨਾਮ ਤੇ ਵੋਟਾਂ ਨਹੀਂ ਮੰਗਣੀਆਂ, ਉਹ ਇਸੇ ਖਤਰੇ ਨੂੰ ਸਮਝਾ ਰਿਹਾ ਹੈ। ਔਰ ਇਹੀ ਚੀਜ਼ ਬਿਲਕੁਲ ਉਹਨਾਂ ਨੇ ਕਹੀ ਮਾਲੀ ਦੇ ਮਸਲੇ 'ਚ ਉਹਨਾਂ ਨੇ ਬਿਲਕੁਲ ਇਹ ਛੋਟੀ ਜਿਹੀ ਗੱਲ ਕਹੀ ਹੈ।
ਮਾਲੀ ਦੇ ਮਸਲੇ 'ਚ।
ਠੀਕ ਹੈ, ਉਹਨਾਂ ਨੇ ਇੱਕ ਗਾਲ ਜ਼ਰੂਰ ਕੱਢੀ ਹੈ, ਬਟ ਉਹ ਮਾਮਲਾ ਡੈਫੇਮੇਸ਼ਨ ਦਾ ਹੈ, ਉਹ ਆਫੈਂਸ ਥੋੜ੍ਹੀ ਬਣਦੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿਸੇ ਨੂੰ ਅਸੀਂ ਨਹੀਂ ਕਹਿਣੇ ਚਾਹੀਦੇ ਕੋਈ ਸ਼ਬਦ, ਉਹਨਾਂ ਨੇ ਕਹੇ ਹੈ, ਇਸਤੇਮਾਲ ਕਰ, ਉਹਨਾਂ ਨੇ ਬਿਲਕੁਲ ਉਹਨਾਂ ਨੇ ਲੁਟੇਰਾ ਸ਼ਬਦ ਯੂਜ਼ ਕੀਤਾ। ਉਹਨਾਂ ਨੇ ਨਾਲ ਇਹ ਹੈ ਕਿ ਇੱਕ ਪਾਸੇ ਤਾਂ ਜਿਹੜਾ ਗਰੁੱਪ ਹੈ ਲੁਟੇਰਾ, ਜਿਹੜਾ ਗੈਂਗ ਹੈ, ਇਹ ਜਿਹੜਾ ਲੁਟੇਰਿਆਂ ਦਾ, ਉਹਨਾਂ ਨੇ ਨਾਲ ਸ਼ਬਦ ਯੂਜ਼ ਕਰਤਾ ਹਰਾਮਜ਼ਾਦਾ। ਹਰਾਮਜ਼ਾਦਾ ਸਾਡੇ ਵਿੱਚ ਗਾਲ ਹੀ ਮੰਨੀ ਜਾਂਦੀ ਹੈ। ਇਸ ਦਾ ਮੈਕਸਿਮਮ ਤੁਸੀਂ ਡੈਫੇਮੇਸ਼ਨ ਕਰ ਸਕਦੇ ਹੋ ਕਿ ਸਾਡੀ ਬੇਅਦਬੀ ਕੀਤੀ, ਸਾਨੂੰ ਗਾਲ ਕੱਢੀ ਹੈ, ਤੁਸੀਂ ਉਹਦੇ ਖਿਲਾਫ ਅਲੱਗ ਰੈਮਡੀਜ਼ ਹੈ, ਤੁਸੀਂ ਕੰਪਨਸੇਸ਼ਨ ਸੂਟ ਪਾ, ਤੁਸੀਂ ਕੁਝ ਵੀ ਕਰ ਸਕਦੇ ਹੋ। ਮਗਰ ਤੁਸੀਂ ਇਹ ਕਹਿਣਾ ਕਿ ਉਹਨਾਂ ਨੂੰ ਅਰੈਸਟ ਕਰ ਲਓ, ਅੱਛਾ ਫਿਰ ਸਪੀਚ ਤੇ ਅਰੈਸਟ ਦਾ ਕੀ ਮਤਲਬ ਹੈ? ਤੁਸੀਂ ਕਰਨਾ ਕੀ ਅਰੈਸਟ ਕਰਕੇ? ਐਕਸੈਪਟ ਕੀ ਉਹਨਾਂ ਦੀ, ਉਹਨਾਂ ਨੂੰ ਇਨਸਲਟ ਕਰਨਾ।
ਤੇ ਅੱਜ ਜਦੋਂ ਉੱਥੋਂ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਮੋਹਾਲੀ ਕੋਰਟ ਦੇ ਵਿੱਚ, ਤਾਂ ਪੁਲਿਸ ਦੇ ਵੱਲੋਂ ਕੋਈ ਰਿਮਾਂਡ ਵੀ ਨਹੀਂ ਮੰਗਿਆ ਗਿਆ।
ਬਿਲਕੁਲ, ਫਿਰ ਤੁਸੀਂ ਅੱਧੀ ਰਾਤ ਨੂੰ ਕਿਉਂ ਆ ਰਹੇ ਹੋ? ਅੱਧੀ ਰਾਤ ਨੂੰ ਮਿਲ ਗਈ ਤੁਹਾਡੀ ਇਨਫੋਰਮੇਸ਼ਨ, ਤੁਹਾਨੂੰ 6 ਵਜੇ ਮਿਲ ਗਈ, 7 ਵਜੇ ਤੋਂ 8:30 ਤੱਕ ਰਾਤ ਨੂੰ ਤੁਸੀਂ ਅਰੈਸਟ, ਤੁਸੀਂ ਬਿਲਕੁਲ ਉਹਨਾਂ ਨੂੰ ਤੰਗ ਹੀ ਕਰਨਾ ਚਾਹੁੰਦੇ ਹੋ ਨਾ। ਤੁਹਾਡੇ ਕੋਲ ਕੋਈ ਕਾਰਨ ਨਹੀਂ ਹੈ ਕਿ ਤੁਸੀਂ ਉਹ ਰਿਮਾਂਡ ਮੰਗੋ, ਉਹਨਾਂ ਨੂੰ ਅਰੈਸਟ ਕਰਨ ਦਾ ਵੀ ਕਾਰਨ ਨਹੀਂ ਹੈ। ਬਾਰ-ਬਾਰ ਥੱਕ ਗਿਆ, ਸੁਪਰੀਮ ਕੋਰਟ ਇਹ ਕਹਿੰਦਾ ਕਿ ਪਾਵਰ ਟੂ ਅਰੈਸਟ ਇੱਕ ਚੀਜ਼ ਹੈ, ਜਸਟੀਫਿਕੇਸ਼ਨ ਹਾਂ, ਲੋੜ ਕਿ ਅਰੈਸਟ ਦੀ, ਉਹ ਅਲੱਗ ਚੀਜ਼ ਹੈ।
ਤੇ ਨੈਸੈਸਿਟੀ ਟੂ ਅਰੈਸਟ। ਅਲੱਗ ਚੀਜ਼ ਹੈ।
ਕਿਵੇਂ ਅਫਸਰ ਕਹੇਗਾ ਕਿ ਤੁਸੀਂ ਕਿਉਂ ਰਾਤ ਨੂੰ ਉਹਨਾਂ ਨੂੰ, ਔਰ ਉਹ ਬਜ਼ੁਰਗ ਨੇ, ਉਹਨਾਂ ਨੂੰ ਰਾਤ ਦੇ ਘਰ ਪਹਿਲਾਂ ਤਾਂ ਆਏ ਕਿਉਂ? ਤੁਸੀਂ ਸਵੇਰੇ ਵੀ ਆ ਸਕਦੇ ਸੀ, ਤੁਸੀਂ ਕੁਐਸਚਨਿੰਗ ਕਰ ਸਕਦੇ ਸੀ, ਤੁਸੀਂ ਪੁੱਛ ਸਕਦੇ ਕਿ ਤੁਸੀਂ ਉਹ ਬੋਲੇ ਹੋ ਕਿ ਕਿਸੇ ਹੋਰ ਨੇ ਵੀਡੀਓ ਤਾਂ ਨਹੀਂ ਪਾਣੀ, ਇੰਨਾ ਹੀ ਪੁੱਛਣਾ ਸੀ ਨਾ। ਉਹਦੇ ਲਈ ਤੁਹਾਨੂੰ ਅਰੈਸਟ ਕਰਨ ਦੀ ਕੀ ਲੋੜ ਹੈ? ਰਾਤ ਨੂੰ ਅਰੈਸਟ ਕਰਨ ਦੀ ਕੀ ਲੋੜ ਹੈ? ਇਹਦਾ ਮਤਲਬ ਜਿਹਨੇ ਵੀ ਆਰਡਰ ਕੀਤਾ ਹੈ, ਉਹਨੇ ਬਿਲਕੁਲ ਬਦਲੇ ਦੀ ਭਾਵਨਾ ਨਾਲ ਕੀਤਾ ਹੈ। ਸੋ ਜਿਹੜਾ ਜਿਹੜਾ FIR ਬਦਲੇ ਦੀ ਭਾਵਨਾ ਨਾਲ ਹੋਵੇ, ਉਹ FIR ਵੈਸੇ ਕਾਨੂੰਨ ਦੀ ਨਜ਼ਰ ਵਿੱਚ ਗਲਤ ਹੈ, ਫਿਰ ਅਰੈਸਟ ਤਾਂ ਬਿਲਕੁਲ ਹੀ ਗਲਤ ਹੈ।